ਲੰਘੇ ਦਿਨੀਂ ਇਹ ਖਬਰ ਸਾਹਮਣੇ ਆ ਰਹੀ ਸੀ ਕਿ kultarsinghsandhwan ਦੀ ਜਿਹੜੀ ਸਿਕਿਉਰਿਟੀ ਹੈ ਉਹ ਅਚਾਨਕ ਵਧਾ ਦਿੱਤੀ ਗਈ, ਜਿਸ ਤੋਂ ਬਾਅਦ ਇਹ ਚਰਚਾ ਸ਼ੁਰੂ ਹੋ ਗਈ ਕਿ ਕੀ ਪੰਜਾਬ ਦੀ ਸਿਆਸਤ ਵਿੱਚ, ਪੰਜਾਬ ਦੀ ਸਰਕਾਰ ਵਿੱਚ ਕੋਈ ਵੱਡਾ ਫੇਰਬਦਲ ਹੋਣ ਜਾ ਰਿਹਾ। ਇਹ ਚਰਚਾ ਅਚਾਨਕ ਛਿੜ ਗਈ। ਦਰਅਸਲ ਇਸ ਚਰਚਾ ਸ਼ੁਰੂ ਵੀ ਕਿਹਾ ਜਾ ਰਿਹਾ ਕਿ ਕੋਟਕਪੂਰੇ ਸ਼ੁਰੂ ਹੋਈ ਹੈ ਔਰ kultarsinghsandhwan ਨੂੰ ਲੈ ਕੇ ਅਚਾਨਕ ਇਹ ਵਿਵਾਦ, ਇਹ ਮਸਲਾ ਬਣ ਗਿਆ ਕਿ ਕੀ ਹੁਣ kultarsinghsandhwan ਦੇ ਬਾਬਤ ਇੱਕ ਵੱਡਾ ਫੇਰਬਦਲ ਹੋਣ ਜਾ ਰਿਹਾ, ਜਿੱਥੇ ਪਹਿਲਾਂ OSD ਮੁੜ ਕੇ ਮੀਡੀਆ ਸਲਾਹਕਾਰ ਬਾਰੇ ਚਰਚੇ ਚੱਲ ਰਹੇ ਸੀ, ਅਚਾਨਕ ਹੁਣ ਵਿੱਚ kultarsinghsandhwan ਦਾ ਜ਼ਿਕਰ ਆ ਗਿਆ, ਉਹਨਾਂ ਦੀ ਸਿਕਿਉਰਿਟੀ ਵਧਾ ਦਿੱਤੀ ਗਈ, ਇਹ ਚਰਚਾ ਸ਼ੁਰੂ ਹੋ ਗਈ ਤੇ ਅਚਾਨਕ ਹੜਕੰਪ ਮਚ ਗਿਆ। ਪਰ ਇਹ ਹੜਕੰਪ ਮਹਿਜ਼ ਕੁਝ ਘੰਟਿਆਂ ਦਾ ਰਿਹਾ, ਉਸ ਤੋਂ ਬਾਅਦ ਸੱਚ ਸਾਹਮਣੇ ਆ ਗਿਆ। ਦਰਅਸਲ ਇਸ ਮਾਮਲੇ ਨੂੰ ਲੈ ਕੇ ਸੀਨੀਅਰ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਔਰ ਉਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਸ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਰਤਨਦੀਪ ਧਾਲੀਵਾਲ ਦਾ ਕਹਿਣਾ ਹੈ ਕਿ ਇਹ ਮਹਿਜ਼ ਇੱਕ ਤਰੀਕਾ ਸੀ ਨਬਜ਼ ਟਟੋਲਣ ਦਾ, ਵੇਖਣ ਦਾ, ਅਚਾਨਕ ਇੱਕ ਨੈਰੇਟਿਵ ਘੜਨ ਦਾ ਔਰ ਉਸ ਦੇ ਉੱਤੇ ਪ੍ਰਤੀਕਰਮ ਦੇਖਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਹੈ। ਆਪਣੇ ਇੰਟਰਵਿਊ ਦੇ ਵਿੱਚ ਇਹ ਗੱਲਾਂ ਰਤਨਦੀਪ ਸਿੰਘ ਧਾਲੀਵਾਲ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਇਹ ਜਿਹੜੀ ਖਬਰ ਹੈ ਇਹ ਹੋ ਸਕਦਾ ਹੈ ਕਿ ਫੈਲਾਈ ਗਈ ਹੋਵੇ, ਖਬਰ ਪਲਾਂਟ ਕੀਤੀ ਹੋਵੇ, ਇਹ ਤੱਥ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਦਰਅਸਲ ਪੰਜਾਬ ਦੇ ਵਿੱਚ ਇੱਕ ਵਿਚਾਰਧਾਰਾ ਲੰਮੇ ਸਮੇਂ ਤੋਂ ਹੁਣ ਚੱਲ ਰਹੀ ਹੈ, ਜਿਸ ਦੇ ਵਿੱਚ ਸਾਫ਼ ਕਿਹਾ ਜਾ ਰਿਹਾ ਹੈ ਕਿ ਪੰਜਾਬ ਦਾ CM ਬਦਲਿਆ ਜਾ ਸਕਦਾ ਹੈ, ਯਾਨੀ ਕਿ CM bhagwantmann ਨੂੰ ਬਦਲਿਆ ਜਾ ਸਕਦਾ ਹੈ। ਚਰਚਾ ਜਿਹੜੀ ਹੈ ਚੱਲਦੀ ਪਈ ਹੈ। ਹਾਲਾਂਕਿ ਬੜੇ ਵਿਵਾਦਾਂ ਦੇ ਵਿੱਚੋਂ ਇਹ ਗੱਲ ਲੰਘਦੀ ਪਈ ਹੈ ਔਰ ਬਹੁਤ ਕੁਝ ਜੋ ਵਾਪਰਿਆ, ਭਾਵੇਂ ਉਹ CM ਨਾਲ ਹੋਵੇ ਜਾਂ ਫਿਰ aamaadmiparty ਨਾਲ ਹੋਵੇ, ਉਸ ਦੇ ਨਾਲ ਇਸ ਗੱਲ ਨੂੰ, ਇਸ ਨੈਰੇਟਿਵ ਨੂੰ ਜੋੜਿਆ ਜਾ ਰਿਹਾ। ਇਸ ਤੋਂ ਪਹਿਲਾਂ ਵੀ ਕਹਿੰਦੇ ਕਿ ਇੱਕ ਸ਼ੁਰਲੀ ਛੱਡੀ ਗਈ ਸੀ ਐਵੇਂ ਦੀ। ਇਸ ਤੋਂ ਪਹਿਲਾਂ ਵੀ ਇੱਕ ਚਰਚਾ ਸ਼ੁਰੂ ਕੀਤੀ ਗਈ ਸੀ ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਪੰਜਾਬ ਵਿੱਚ ਵੀ ਸ਼ਾਇਦ ਕਿਸੇ ਮਹਿਲਾ ਮੰਤਰੀ ਨੂੰ ਜਾਂ ਲੀਡਰ ਨੂੰ ਜਿਹੜਾ ਉਹ CM ਬਣਾਇਆ ਜਾ ਸਕਦਾ। ਹੁਣ ਇੱਥੇ ਆ ਕੇ ਅਚਾਨਕ ਇਹ ਗੱਲ ਸ਼ੁਰੂ ਹੋ ਗਈ। ਗੱਲ ਸ਼ੁਰੂ ਕਰਨ ਵਾਲੇ ਪ੍ਰਤਾਪ ਸਿੰਘ ਬਾਜਵਾ ਲੱਗਦੇ ਸੀਗੇ ਔਰ ਅਚਾਨਕ ਇਹ ਗੱਲ ਇਸ ਤਰ੍ਹਾਂ ਸ਼ੁਰੂ ਹੋਈ ਜਿਸ ਤੋਂ ਬਾਅਦ ਲੋਕਾਂ ਦਾ ਪ੍ਰਤੀਕਰਮ ਜਿਹੜਾ ਹੈ ਉਹ ਟਟੋਲਿਆ ਗਿਆ, ਉਹ ਵੇਖਿਆ ਗਿਆ। ਇਹ ਤੱਥ ਉਸ ਵੇਲੇ ਵੀ ਸਾਹਮਣੇ ਆਏ ਤੇ ਹੁਣ ਦੁਬਾਰਾ ਸੀਨੀਅਰ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਹ ਚਰਚਾ ਵੀ ਅਚਾਨਕ ਫੈਲਾਈ ਗਈ ਹੈ, ਜਿਸ ਕਾਰਨ ਪਤਾ ਲੱਗ ਸਕੇ ਕਿ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ ਜਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਚਾਹੁੰਦੀ ਕੀ ਹੈ। ਹਾਲਾਂਕਿ ਰਤਨਦੀਪ ਸਿੰਘ ਧਾਲੀਵਾਲ ਦਾ ਇਹ ਵੀ ਦਾਅਵਾ ਹੈ ਕਿ ਉਸ ਵੇਲੇ kultarsinghsandhwan ਦੇ ਨੇੜਲੇ ਕਈ ਜਿਹੜੇ ਲੀਡਰ ਨੇ ਉਹ ਤਾਂ ਖਾਸੇ ਖੁਸ਼ ਸੀ, ਪਰ ਉਹਨਾਂ ਦੀ ਖੁਸ਼ੀ ਖਾਸੇ ਚਿਰ ਤੱਕ, ਲੰਮੇ ਸਮੇਂ ਤੱਕ ਸੀਮਿਤ ਨਹੀਂ ਰਹਿ ਸਕੀ। ਇਸ ਮਾਮਲੇ ਸੰਬੰਧੀ ਆਉਂਦੇ ਸਮੇਂ ਤੱਕ ਕੀ ਕੁਝ ਹੋਵੇਗਾ, ਕੀ ਨਹੀਂ ਹੋਵੇਗਾ, ਪੰਜਾਬ ਦੀ ਸਰਕਾਰ ਦਾ, ਪੰਜਾਬ ਦੀ ਸਿਆਸਤ ਦਾ ਭਵਿੱਖ ਕੀ ਹੈ, ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।